ਹਾਂਜੀ, First Choice ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਦੀ ਵੀਡੀਓ ਦੇ ਵਿੱਚ ਜਿੰਨੇ ਵੀ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ, ਬਿਲਕੁਲ ਕਾਟਨ ਦੇ ਲੈ ਕੇ ਆਏ ਆ ਤੇ ਡਿਜ਼ਾਈਨਰ ਪੀਸ ਹੋਣਗੇ ਜ਼ਿਆਦਾਤਰ ਤੁਹਾਨੂੰ ਮਿਲਣਗੇ ਔਰ ਦੁਪੱਟਿਆਂ ਨਾਲ ਮਿਲਣਗੇ। ਪਹਿਲਾਂ ਦੇਖੋ ਤੁਸੀਂ, ਬਹੁਤ ਹੀ ਸੋਹਣਾ ਜਿਹਾ ਸੂਟ ਹੈਗਾ, ਗਰਲਿਸ਼ ਲੁੱਕ ਦਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ, ਆਫ ਵਾਈਟ ਐਂਡ ਬਲੈਕ, ਔਰ ਨੈਕ ਦੇ ਉੱਪਰ ਬਹੁਤ ਹੀ ਸੋਹਣੀ ਜਿਹੀ ਡਿਜ਼ਾਈਨਿੰਗ ਕੀਤੀ ਹੋਈ ਹੈ ਲੇਸਸ ਨਾਲ। ਲਓ, ਕਾਫੀ ਅੱਛਾ ਪੀਸ ਬਣਿਆ ਹੋਇਆ। ਘੇਰਾ ਦੇਖ ਲਓ ਤੁਸੀਂ, ਘੇਰੇ ਤੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਠੀਕ ਹੈ, ਲੈਂਥ ਦਾ ਕੋਈ ਇਸ਼ੂ ਨਹੀਂ ਹੋਣਾ, ਕਾਫੀ ਲੰਬਾ ਹੈਗਾ। ਜੇ ਤੁਸੀਂ ਉੱਚਾ ਕਰਨਾ ਹੋਵੇ ਤਾਂ ਲੇਸ ਉੱਪਰ ਨੀਚੇ ਹੋ ਸਕਦੀ ਹੈ। ਬੈਕ ਸਾਈਡ ਹੈ ਜਿਹੜੀ, ਇਦਾਂ ਹੀ ਪ੍ਰਿੰਟਡ ਰਹੂਗੀ ਤੇ ਇਹਦੇ ਨਾਲ ਤੁਹਾਨੂੰ 2.5 ਮੀਟਰ ਦਾ ਸਲਵਾਰ ਦਾ ਬਲੈਕ ਕਲਰ ਦਾ ਪੀਸ ਮਿਲੂਗਾ ਇਹ, ਤੇ ਨਾਲ ਮਿਲੂਗਾ ਜੀ ਇਹ ਮਲ ਕਾਟਨ ਦੇ ਵਿੱਚ ਦੁਪੱਟਾ। ਫੋਰ ਸਾਈਡ ਸ਼ਰਟ ਦੇ ਨਾਲ ਦੀ ਤੁਹਾਨੂੰ ਲੇਸ ਮਿਲੂਗੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, 2.25 ਮੀਟਰ ਦੁਪੱਟਾ ਹੋਊਗਾ ਤੇ ਪ੍ਰਾਈਸ ਹੈਗੀ ਆ 1090 ਰੁਪਏ। 1090 ਚ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਕੋਈ ਨਹੀਂ ਹੈਗੀ। ਨੈਕਸਟ ਦੇਖੋ, ਇਹ ਵੀ ਬਲੈਕ ਐਂਡ ਵਾਈਟ ਦੇ ਵਿੱਚ ਹੀ ਹੈਗਾ, ਇਹ ਵੀ ਡਿਜ਼ਾਈਨਰ ਪੀਸ ਹੈਗਾ। ਨੈਕ ਦੇ ਉੱਪਰ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ ਬਹੁਤ ਪਿਆਰੀ ਜਿਹੀ ਤੇ ਨਾਲ ਤੁਹਾਨੂੰ ਇਹ ਟੈਸਲਸ ਲੱਗੇ ਹੋਏ ਮਿਲਣਗੇ। ਗਰਲਿਸ਼ ਲੁੱਕ ਦੇ ਸੂਟ ਨੇ ਜੀ ਇਹ, ਬਹੁਤ ਪਿਆਰੇ ਲੱਗਦੇ ਨੇ ਔਰ ਡਿਜ਼ਾਈਨਿੰਗ ਵੀ ਕਾਫੀ ਪਿਆਰੀ ਹੈਗੀ ਹੈ ਇਹਦੀ, ਪ੍ਰਿੰਟਿੰਗ ਬਹੁਤ ਅੱਛੀ ਹੈ। ਘੇਰੇ ਤੇ ਇਹ ਵਾਲੀ ਤੁਹਾਨੂੰ ਮਿਲੂਗੀ ਲੇਸ, ਠੀਕ ਹੈ ਜੀ, ਤੇ ਇਹ ਸਾਈਡ ਤੋਂ ਬਾਜੂ ਮਿਲੂਗੀ। ਲੇਸ ਹੈ ਜਿਹੜੀ ਉਹ ਆ ਬਰੀਕ ਲੇਸ ਨਾਲ ਅਟੈਚ ਕੀਤੀ ਹੋਈ ਹੈ ਇਨਸਰਟ ਕਰਕੇ, ਜੇ ਛੋਟਾ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਬੈਕ ਸਾਈਡ ਤੇ ਇਦਾਂ ਦਾ ਹੀ ਪ੍ਰਿੰਟ ਰਹੂਗਾ, 2.5 ਮੀਟਰ ਦੀ ਬਲੈਕ ਕਲਰ ਦੀ ਸਲਵਾਰ ਹੋਊਗੀ ਤੇ ਡਿਜ਼ਾਈਨ ਕੀਤਾ ਹੋਇਆ ਕੋਟੇ ਦਾ ਦੁਪੱਟਾ ਹੋਊਗਾ। ਹਾਂ ਲਓ, ਕਾਫੀ ਵਧੀਆ ਲੱਗਦਾ, ਡਿਜ਼ਾਈਨਰ ਪੀਸ ਬਣਿਆ ਹੋਇਆ, ਲੇਸਸ ਇਨਸਰਟ ਕਰਕੇ ਬਣਿਆ ਹੋਇਆ, ਬਹੁਤ ਸੋਹਣਾ ਲੱਗਦਾ। ਠੀਕ ਹੈ ਜੀ, ਲਓ, ਤੇ ਪ੍ਰਾਈਸ ਇਹਦੀ ਵੀ ਰਹੂਗੀ 1090 ਰੁਪਏ। 1090 ਦੇ ਵਿੱਚ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ, ਦੇਖੋ ਤੁਸੀਂ, ਇਹ ਵੀ ਬਲੈਕ ਐਂਡ ਵਾਈਟ ਦੇ ਵਿੱਚ ਹੈ, ਵਾਈਟ ਨਹੀਂ ਹੈ ਬਲਕਿ ਆਫ ਵਾਈਟ ਹੈ ਤੇ ਨੈਕ ਦੇ ਉੱਪਰ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ ਲੇਸਸ ਲਗਾ ਕੇ। ਲੇਸ ਹੈ ਜਿਹੜੀ ਉਹ ਵੀ ਬਹੁਤ ਸੋਹਣੀ ਹੈ, ਵਰਕ ਵਾਲੀ ਲੇਸ ਹੈ, ਕਾਫੀ ਪਿਆਰਾ ਲੱਗਦਾ ਤੇ ਇੱਥੋਂ ਤੁਹਾਡਾ ਨੈਕ ਨਿਕਲਣਾ ਜੀ। ਠੀਕ ਹੈ ਜੀ, ਪ੍ਰਿੰਟਿੰਗ ਬਹੁਤ ਅੱਛੀ ਹੋਈ ਹੋਈ ਹੈ। ਮੋਡਲ ਕਾਟਨ ਦਾ ਸੂਟ ਹੈਗਾ ਤੇ ਘੇਰੇ ਤੇ ਇਹ ਵਾਲੀ ਵਰਕ ਵਾਲੀ ਲੇਸ ਲੱਗੀ ਹੋਈ ਹੈ। ਬੈਕ ਸਾਈਡ ਵੀ ਉਦਾਂ ਹੀ ਤੁਹਾਨੂੰ ਪ੍ਰਿੰਟਡ ਮਿਲੂਗੀ ਤੇ ਇਹ ਹੈਗੀ ਹੈ ਸਲਵਾਰ। ਸਲਵਾਰ ਵੀ ਤੁਹਾਨੂੰ ਗਲੇਸ ਕਾਟਨ ਦੇ ਵਿੱਚ ਮਿਲੂਗੀ, ਸ਼ਾਈਨ ਕਰਦਾ, ਬੜਾ ਪਿਆਰਾ ਜਿਹਾ ਕੱਪੜਾ ਹੈਗਾ। ਦੁਪੱਟਾ ਵੀ ਬਹੁਤ ਸੋਹਣਾ ਹੈ।
ਸਾਰੇ ਦੁਪੱਟੇ ਮਲ ਕਾਟਨ ਦਾ ਦੁਪੱਟਾ ਹੈ। ਆ ਲਓ ਜੀ, ਪੂਰੀ ਚੌੜਾਈ ਹੈ। ਫੋਰ ਸਾਈਡ ਸ਼ਰਟ ਨਾਲ ਦੀ ਪੱਟੀ ਲੱਗੀ ਹੋਈ ਹੈ ਔਰ ਵਿੱਚ ਮਿਰਰ ਵਰਕ ਹੋਇਆ ਹੋਇਆ, ਚਾਰ ਚਾਰ ਲਾਈਨਾਂ ਮਿਰਰ ਵਰਕ ਦੀਆਂ ਨੇ ਵਿੱਚ। ਖੁੱਲਾ ਡੁੱਲਾ ਦੁਪੱਟਾ ਹੈ, ਐਨ ਪੂਰਾ ਵਧੀਆ, 2.25 ਪਲੱਸ ਮਿਲੂਗਾ ਜੀ ਤੁਹਾਨੂੰ, ਘੱਟ ਨਹੀਂ ਹੈਗਾ ਦੁਪੱਟਾ ਇਹਦਾ। ਤੇ ਕਾਫੀ ਵਧੀਆ ਪੀਸ ਹੈ ਵੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਆਊਗਾ ਸੂਟ, ਬਿਲਕੁਲ ਪਿਓਰ ਕਾਟਨ 'ਚ, ਕੋਈ ਕਲਰ ਨਹੀਂ ਜਾਂਦਾ, ਕੁਝ ਨਹੀਂ ਹੁੰਦਾ। ਬ੍ਰਾਂਡਡ ਸੂਟ ਹੈ ਜੀ, ਪ੍ਰਗਤੀ ਬ੍ਰਾਂਡ ਦੇ ਵਿੱਚ ਸੂਟ ਆਊਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ 5 ਮੀਟਰ ਦੇ ਵਿੱਚ ਸੂਟ ਮਿਲੂਗਾ, ਨਾਲ ਮਿਲੂਗੀ ਇਹ ਪਿਓਰ ਦਾ ਦੁਪੱਟਾ। ਆ ਲਓ, ਪ੍ਰਿੰਟਡ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਠੀਕ ਹੈ ਜੀ, 2.25 ਮੀਟਰ ਦੁਪੱਟਾ ਹੋਊਗਾ ਤੇ ਪ੍ਰਾਈਸ ਹੈਗੀ ਹੈ ਜੀ 950, 950 ਚ ਆ ਜਾਊਗਾ, ਸ਼ਿਪਿੰਗ ਕੋਈ ਨਹੀਂ। ਜਿਵੇਂ ਆ ਗਰਮੀ ਹੁਣ ਚੱਲੂਗੀ ਸਾਉਣ ਭਾਦੋਂ ਵਾਲੀ, ਉਹਦੇ ਵਿੱਚ ਇਹ ਬੜਾ ਸੋਹਣੇ ਚੱਲਦੇ ਨੇ ਇਹ ਸੂਟ। ਲਓ ਜੀ, ਅਗਲਾ ਸੂਟ ਵੀ ਪ੍ਰਗਤੀ ਬ੍ਰਾਂਡ ਦੇ ਵਿੱਚ ਹੈ, ਬਿਲਕੁਲ ਕਾਟਨ ਦੇ ਵਿੱਚ ਹੈ ਤੇ ਨਾਲ ਪਿਓਰ ਦਾ ਦੁਪੱਟਾ ਹੋਊਗਾ, ਦੁਪੱਟਾ 2.25 ਹੋਊਗਾ। ਲਓ, ਚੌੜਾਈ ਪੂਰੀ ਹੈ ਦੁਪੱਟੇ ਦੀ। ਲਓ ਜੀ, ਤੇ ਪ੍ਰਾਈਸ 950, 950 ਦੇ ਵਿੱਚ ਸ਼ਿਪਿੰਗ ਫ੍ਰੀ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਇੱਕ ਪੀਸ ਮੈਂ ਤੁਹਾਨੂੰ ਆਹ ਦਿਖਾਉਣੀ ਆ, ਸਿੰਗਲ ਪੀਸ ਹੈ ਇਹ, ਬਿਲਕੁਲ ਕਾਟਨ ਦੇ ਵਿੱਚ ਹੈ, ਏਕੇ ਟੈਕਸ ਦੀ ਕਾਟਨ ਰਹੂਗੀ। ਆਹ ਡਿਜ਼ਾਈਨਰ ਪੀਸ ਬਣਿਆ ਹੋਇਆ, ਨੈਕ ਵੇਖੋ ਕਿੰਨਾ ਬਹੁਤ ਸੋਹਣਾ ਬਣਿਆ, ਬਟਨ ਵਗੈਰਾ ਦੇ ਕੇ ਡਿਜ਼ਾਈਨ ਕੀਤਾ ਹੋਇਆ ਨੈਕ, ਬਹੁਤ ਪਿਆਰਾ ਜਿਹਾ। ਕੁਝ ਵੀ ਨਹੀਂ ਕਰਨਾ, ਲੇਸਸ ਦਿੱਤੀਆਂ ਹੋਈਆਂ ਨੇ, ਬਸ ਲਾਉਣਾ ਤੇ ਪਾਉਣਾ ਜੀ ਤੁਸੀਂ, ਕੋਈ ਲੇਸ ਦੀ ਲੋੜ ਨਹੀਂ, ਕੋਈ ਕਾਸੇ ਦੀ ਲੋੜ ਨਹੀਂ, ਸਾਰੇ ਖਰਚੇ ਬਚ ਜਾਣੇ ਤੁਹਾਡੇ। ਘੇਰੇ ਤੇ ਫੇਰ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ, ਬਿਲਕੁਲ ਕਾਟਨ ਹੈ ਤੇ ਚਿਕਨ ਦੀ ਬਾਟਮ ਦੇ ਨਾਲ ਆਊਗਾ। ਚਾਹੇ ਤੁਸੀਂ ਸਲਵਾਰ ਬਣਾਓ, ਚਾਹੇ ਤੁਸੀਂ ਇਹਦਾ ਪਲਾਜ਼ੋ ਬਣਾਓ, ਇਹ ਤੁਹਾਡੀ ਮਰਜ਼ੀ ਹੈ। ਤੇ ਨੈਕਸਟ ਹੈ ਜੀ ਇਹਦਾ ਦੁਪੱਟਾ, ਬੜਾ ਸੋਹਣਾ ਦੁਪੱਟਾ ਹੈ। ਆਹ ਲਓ, ਖੁੱਲਾ ਡੁੱਲਾ ਦੁਪੱਟਾ, ਚੌੜਾਈ ਐਨ ਪੂਰੀ ਹੈ ਜੀ ਦੁਪੱਟੇ ਦੀ। ਕਾਟਨ ਦਾ ਹੀ ਦੁਪੱਟਾ ਹੈਗਾ, ਲਾਈਨਾਂ ਹੀ ਵਾਲੀ ਕਾਟਨ ਹੈਗੀ ਹੈ। 2.25 ਮੀਟਰ ਦੁਪੱਟਾ ਹੋਊਗਾ, ਚੌੜਾਈ ਪੂਰੀ ਹੈ, ਨਾਲ ਲੱਗੀ ਹੋਈ ਹੈ ਜੀ ਇਹਦੇ ਲੇਸ। ਠੀਕ ਹੈ ਜੀ, ਇਹਦੀ ਪ੍ਰਾਈਸ ਰਹੂਗੀ 1475, 1475, ਸ਼ਿਪਿੰਗ ਫ੍ਰੀ। ਲਓ ਜੀ, ਹੁਣ ਆਪਾਂ ਜਿਹੜੇ ਦਿਖਾ ਰਹੇ ਹਾਂ ਤੁਹਾਨੂੰ ਬਰਬਰੀ ਦੇ ਵਿੱਚ ਸੂਟ ਦਿਖਾਵਾਂਗੇ। ਜਿਹੜਾ ਫਰੰਟ ਹੋਊਗਾ ਇਹਦਾ ਸ਼ਰਟ ਦਾ, ਸਾਰੇ ਤੇ ਹੈਂਡ ਵਰਕ ਨਾਲ ਆਊਟਲਾਈਨ ਦਿੱਤੀ ਹੋਈ ਹੈ ਫਲਾਵਰਸ ਦੇ ਉੱਪਰ, ਔਰ ਵਿੱਚ ਵੀ ਤੁਹਾਨੂੰ ਫਲਾਵਰਸ ਦੇ ਹੈਂਡ ਵਰਕ ਮਿਲੂਗਾ। ਬੜਾ ਹੀ ਪਿਆਰਾ ਜਿਹਾ ਹੈਂਡ ਵਰਕ ਹੋਇਆ ਹੋਇਆ ਫਰੰਟ ਤੇ, ਕਾਫੀ ਸੋਹਣਾ ਕਲਰ ਵੀ ਆ, ਖਿੜਵਾਂ ਜਿਹਾ ਪ੍ਰਿੰਟ ਹੈਗਾ, ਬਹੁਤ ਸੋਹਣਾ ਸੂਟ ਹੈ। ਇਹ ਹੈਗੀ ਹੈ ਜੀ ਸ਼ਰਟ 2.5 ਮੀਟਰ ਦੀ ਤੇ ਨਾਲ ਇਹ ਬਹੁਤ ਸੋਹਣੀ ਥਿੱਕ ਮਸਲੀਨ ਦੀ ਸਲਵਾਰ ਮਿਲੂਗੀ ਜੀ ਤੁਹਾਨੂੰ। ਇਹਦੇ ਤੇ ਤਾਂ ਲਾਈਨਿੰਗ ਲੱਗੂਗੀ ਲੱਗੂਗੀ ਸ਼ਰਟ ਤੇ ਤਾਂ, ਇਹਦੇ ਤੇ ਤੁਹਾਡੀ ਮਰਜ਼ੀ ਹੈ, ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਇਹਨੂੰ ਬਣਾ ਸਕਦੇ ਹੋ ਕਿਉਂਕਿ ਸੀ ਥਰੂ ਬਿਲਕੁਲ ਨਹੀਂ ਹੈਗੀ।
ਦੁਪੱਟਾ ਦੇਖੋ, ਦੁਪੱਟਾ ਹੈਗਾ ਟੈਬੀ ਦੇ ਵਿੱਚ। ਲਓ ਜੀ, ਇਹ ਹੈਗਾ ਦੁਪੱਟਾ। ਦੁਪੱਟਾ ਮਿਲੂਗਾ ਜੀ ਟੈਬੀ ਦੇ ਵਿੱਚ ਤੇ ਇਹਦੇ ਪੱਲਿਆਂ ਦੇ ਉੱਪਰ ਤੁਹਾਨੂੰ ਇਹ ਵਾਲਾ ਪੈਚ ਮਿਲੂਗਾ ਸ਼ਰਟ ਦੇ ਨਾਲ ਦਾ, ਬਰਬਰੀ ਦਾ, ਠੀਕ ਹੈ ਜੀ। ਫੋਰ ਸਾਈਡ ਤੁਹਾਨੂੰ ਲੇਸ ਮਿਲੂਗੀ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਪ੍ਰਾਈਸ ਹੈਗੀ ਹੈ ਇਹਦੀ 2170 ਰੁਪਏ। 2170 ਦੇ ਵਿੱਚ ਇਹ ਸੂਟ ਮਿਲ ਜੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਨੈਕਸਟ ਦੇਖੋ, ਸੇਮ ਹੀ ਸੂਟ ਹੈਗਾ ਬਿਲਕੁਲ ਉਦਾਂ ਹੀ। ਇਹਦੇ ਫਰੰਟ ਦੇ ਉੱਪਰ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਹੈਂਡ ਵਰਕ ਮਿਲੂਗਾ, ਭਰ ਭਰ ਕੇ ਹੈਂਡ ਵਰਕ ਕੀਤਾ ਹੋਇਆ। ਤੇ ਇਹ ਵਾਲੀ ਮਿਲੂਗੀ ਜੀ ਸਲਵਾਰ ਆਫ ਵਾਈਟ। ਬੜਾ ਸੋਹਣਾ ਲੱਗਦਾ ਇਹ ਸੂਟ। ਤੇ ਉਦਾਂ ਹੀ ਇਹਦਾ ਦੁਪੱਟਾ ਹੈਗਾ, ਇਹ ਪੈਚ ਲੱਗਿਆ ਹੋਇਆ ਪੱਲਿਆਂ ਤੇ, ਤੇ ਵਿੱਚੋਂ ਤੁਹਾਨੂੰ ਇਦਾਂ ਖੋਲ ਕੇ ਦਿਖਾ ਦਿੰਦੀ ਹਾਂ ਥੋੜਾ ਜਿਹਾ ਮੈਂ। ਲਓ ਜੀ, ਲਓ, ਟੈਬੀ ਦਾ ਦੁਪੱਟਾ ਹੈਗਾ, ਆ ਲਓ, ਚੈੱਕ ਦੇ ਵਿੱਚ ਹੈ ਤੇ ਪੱਲਿਆਂ ਦੇ ਉੱਪਰ ਤੁਹਾਨੂੰ ਇਹ ਵਾਲੀ ਵਰਕ ਵੀ ਮਿਲੂਗੀ, ਠੀਕ ਹੈ ਜੀ। ਨੈਕਸਟ ਕਲਰ ਦੇਖੋ, ਕਲਰ ਬਹੁਤ ਸੋਹਣੇ ਨੇ ਸਾਰੇ। ਲਾਈਟ ਜਿਹਾ ਫਰੋਜ਼ੀ ਹੈ, ਬਹੁਤ ਡਾਰਕ ਫਰੋਜ਼ੀ ਨਹੀਂ ਹੈ, ਹਲਕਾ ਜਿਹਾ ਫਰੋਜ਼ੀ, ਮਿੱਠਾ ਮਿੱਠਾ ਜਿਹਾ ਕਲਰ ਹੈਗਾ। ਔਰ ਸਾਰੇ ਸ਼ਰਟ ਦੇ ਉੱਪਰ ਤੁਹਾਨੂੰ ਇਦਾਂ ਸਾਰੇ ਦੇ ਉੱਪਰ ਫਰੰਟ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਸਿੱਪੀ ਵਰਕ ਪਲੱਸ ਮੋਤੀ ਵਰਕ, ਔਰ ਸੋਹਣਾ ਸੋਹਣਾ ਜਿਹਾ ਕਲਰ ਮਿਲੂਗਾ ਇਹਦੇ ਵਿੱਚ। ਬਰਬਰੀ ਦੇ ਵਿੱਚ ਸ਼ਰਟ ਰਹੂਗਾ ਇਹਦਾ। ਆ ਤੁਹਾਨੂੰ ਬਾਜੂ ਦੇ ਉੱਪਰ ਵੀ ਨਾਲ ਇਹ ਵਾਲਾ ਵਰਕ ਮਿਲਣਾ, ਠੀਕ ਹੈ ਜੀ। ਤੇ ਨੈਕਸਟ ਹੈ ਇਹਦਾ ਇਹ ਵਾਲਾ ਸਲਵਾਰ ਦਾ ਪੀਸ ਰਹੂਗਾ 2.5 ਮੀਟਰ ਮਸਲੀਨ ਦੇ ਵਿੱਚ, ਤੇ ਇਹ ਵਾਲੀ ਇਹ ਦੁਪੱਟਾ ਰਹੂਗਾ ਟੈਬੀ ਦੇ ਵਿੱਚ, ਚੈੱਕ ਵਾਲੀ ਟੈਬੀ ਆ ਔਰ ਪੱਲਿਆਂ ਦੇ ਉੱਪਰ ਤੁਹਾਨੂੰ ਇਹ ਪੈਚ ਮਿਲੂਗਾ ਤੇ ਪ੍ਰਾਈਸ 2170। ਨੈਕਸਟ ਦੇਖੋ, ਮਹਿੰਦੀ ਕਲਰ ਦੇ ਵਿੱਚ ਕਾਫੀ ਪਿਆਰਾ ਹੈਗਾ। ਲਓ, ਸਾਰੇ ਦੇ ਉੱਪਰ ਫਰੰਟ ਤੇ ਤੁਹਾਨੂੰ ਇਦਾਂ ਫੇਰ ਵਰਕ ਮਿਲਣਾ, ਹੈਂਡ ਵਰਕ ਮਿਲੂਗਾ ਜੀ। ਇਹ ਵਾਲਾ ਦੁਪੱਟਾ ਹੈਗਾ ਟੈਬੀ ਦੇ ਵਿੱਚ, ਇਹ ਲਾਈਨਾਂ ਵਾਲੀ ਟੈਬੀ ਹੈਗੀ ਆ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ 2.5 ਮੀਟਰ ਦਾ ਪੀਸ ਤੇ ਪ੍ਰਾਈਸ ਹੈਗੀ ਆ 2170 ਰੁਪਏ। ਲਓ ਜੀ, ਤਿੰਨ ਕੁ ਸੂਟ ਮੈਂ ਤੁਹਾਨੂੰ ਹੋਰ ਦਿਖਾ ਦਿੰਨੀ ਆ। ਅੱਜ ਕੱਲ ਇਹ ਵੀ ਬੜੇ ਟ੍ਰੈਂਡਿੰਗ ਦੇ ਵਿੱਚ ਹੈਗੇ ਨੇ ਆਹ ਵਾਲੇ ਸੂਟ। ਇਹ ਹੈਗਾ ਜੀ ਇਹਦਾ ਸ਼ਰਟ ਬਰਬਰੀ ਦਾ, ਸਾਰੇ ਦੇ ਉੱਪਰ ਇਸ ਤਰ੍ਹਾਂ ਦਾ ਪ੍ਰਿੰਟ ਮਿਲੂਗਾ ਤੁਹਾਨੂੰ, ਜਿਹੜਾ ਸਰਕਲ ਸਰਕਲ ਜਿਹੇ ਮਿਲ ਰਹੇ ਨੇ ਵਾਈਟ ਕਲਰ ਦੇ, ਠੀਕ ਹੈ ਜੀ। ਤੇ ਇਹ ਮਿਲੂਗੀ ਮਸਲੀਨ ਦੀ ਤੁਹਾਨੂੰ ਨਾਲ ਬੜੀ ਪਿਆਰੀ ਜੀ ਸਲਵਾਰ ਇਹ ਵਾਲੀ, ਠੀਕ ਹੈ। ਤੇ ਇਹ ਵਾਲਾ ਮਿਲੂਗਾ ਤੁਹਾਨੂੰ ਦੁਪੱਟਾ, ਇਹ ਦੁਪੱਟਾ ਮਿਲੂਗਾ ਜੀ ਬਰਬਰੀ ਦੇ ਵਿੱਚ। ਆਪਾਂ ਖੋਲ ਦਿੰਨੇ ਆ ਦੁਪੱਟੇ ਨੂੰ। ਲਓ ਲਓ ਜੀ, ਇਹ ਵਾਲਾ ਦੁਪੱਟਾ ਮਿਲੂਗਾ, ਪੱਲਿਆਂ ਤੇ ਆਹ ਵਾਲਾ ਡਿਜ਼ਾਈਨ ਮਿਲੂਗਾ ਤੇ ਵਿੱਚੋਂ ਤੁਹਾਨੂੰ ਪ੍ਰਿੰਟ ਦਿਖ ਹੀ ਰਿਹਾ। ਬਰਬਰੀ ਚ ਹੀ ਦੁਪੱਟਾ ਮਿਲਣਾ, ਬਰਬਰੀ ਦਾ ਸ਼ਰਟ ਮਿਲੂਗਾ ਔਰ ਮਸਲੀਨ ਦੀ ਸਲਵਾਰ ਮਿਲੂਗੀ। ਇਹ ਸੂਟ 2195 ਦੇ ਵਿੱਚ ਮਿਲੂਗਾ ਜੀ ਤੁਹਾਨੂੰ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ।
ਲਓ ਜੀ, ਨੈਕਸਟ ਦੇਖੋ ਰਾਇਲ ਬਲੂ ਕਲਰ ਦੇ ਵਿੱਚ। ਇਹ ਸ਼ਰਟ ਹੈਗਾ ਬਰਬਰੀ ਦੇ ਵਿੱਚ, ਰਾਇਲ ਬਲੂ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਤੇ ਇਹ ਹੈਗੀ ਹੈ ਮਸਲੀਨ ਦੀ ਸਲਵਾਰ, ਠੀਕ ਹੈ ਜੀ। ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਥੋੜਾ ਜਿਹਾ ਖੋਲ ਕੇ ਦਿਖਾਉਣੀ ਆ। ਆ ਲਓ, ਇਹ ਹੈਗੇ ਇਹਦੇ ਪੱਲੇ, ਆਹ ਵਾਲਾ ਡਿਜ਼ਾਈਨ ਪੱਲਿਆਂ ਤੇ ਆ, ਆਹ ਸੈਂਟਰ ਦੇ ਵਿੱਚ ਆਊਗਾ ਔਰ ਕੰਨੀਆਂ ਤੇ ਆਹ ਪੱਟੀ ਮਿਲੂਗੀ ਬਲੂ ਕਲਰ ਦੀ, ਠੀਕ ਹੈ ਜੀ। ਕਾਫੀ ਵਧੀਆ ਸੂਟ ਨੇ। ਪ੍ਰਾਈਸ ਇਹਦੀ ਰਹੂਗੀ 2195। ਇਹ 2195 ਦੇ ਵਿੱਚ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਲਾਸਟ ਪੀਸ ਦੇਖੋ, ਪਿਆਰਾ ਜਿਹਾ ਪੀਸ ਹੈ, ਸੋਬਰ ਜਿਹਾ ਕਲਰ ਹੈ। ਆ ਲਓ, ਇਹ ਵਾਲਾ ਸੂਟ ਵੀ ਤੁਹਾਨੂੰ ਬਰਬਰੀ ਦੇ ਵਿੱਚ ਸ਼ਰਟ ਮਿਲਣਾ ਹੈ। ਬਰਬਰੀ ਦੇ ਹੇਠਾਂ ਤੁਹਾਨੂੰ ਲਾਈਨਿੰਗ ਲਾਉਣੀ ਪੈਣੀ ਹੈ ਜੀ, ਬਿਨਾਂ ਲਾਈਨਿੰਗ ਤੋਂ ਇਹ ਸੂਟ ਨਹੀਂ ਬਣਨਾ ਹੈਗਾ। ਤੇ ਇਹ ਹੈਗੀ ਹੈ ਮਸਲੀਨ ਦੀ ਸਲਵਾਰ, ਇਹ ਥੋੜੀ ਥਿੱਕ ਮਸਲੀਨ ਹੈ। ਇਹਦੇ ਨੀਚੇ ਤੁਹਾਡੀ ਮਰਜ਼ੀ ਹੈ, ਤੁਸੀਂ ਲਾ ਵੀ ਸਕਦੇ ਹੋ, ਜੇ ਨਹੀਂ ਲਾਉਣੀ ਤਾਂ ਟਰਾਂਸਪੇਰੈਂਸੀ ਬਿਲਕੁਲ ਨਹੀਂ ਹੈਗੀ, ਲਾ ਲਓਗੇ ਤਾਂ ਥੋੜੀ ਜਿਹੀ ਜ਼ਿਆਦਾ ਅੱਛੀ ਲੱਗਦੀ ਹੁੰਦੀ ਹੈ ਇਹ। ਤੇ ਲਓ, ਇਹ ਹੈਗਾ ਇਹਦਾ ਦੁਪੱਟਾ, ਇਹ ਵੀ ਬਰਬਰੀ ਦੇ ਵਿੱਚ ਹੀ ਮਿਲੂਗਾ ਤੇ ਇਹ ਵਾਲੇ ਪੱਲੇ ਰਹਿਣਗੇ ਇਹਦੇ, ਠੀਕ ਹੈ ਜੀ। ਲਓ ਜੀ, ਸ਼ਿਪਿੰਗ ਰਹੂਗੀ ਫ੍ਰੀ ਤੇ ਪ੍ਰਾਈਸ ਹੋਊਗੀ 2170।
95।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।